ਵਿਆਹਾਂ ਸ਼ਾਦੀਆਂ ਵਿੱਚ ਮਿਲਣ ਵਾਲੀ ਟੇਸਟੀ ਸਬਜ਼ੀ ਜੀ, ਆਲੂ ਗੋਭੀ ਮਟਰ ਦੀ ਸੁੱਕੀ ਸਬਜ਼ੀ। ਤੇ ਵੇਖਣ ਲਈ ਤੁਸੀਂ ਵੀ ਵੀਡੀਓ ਨਾਲ ਐਂਡ ਤੱਕ ਬਣੇ ਰਹਿਣਾ ਜੀ। ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਇਸ ਤਰੀਕੇ ਨਾਲ। ਤੇ ਅੱਜ ਆਪਾਂ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ ਤੇ ਇਸ ਤਰੀਕੇ ਦੀ ਸਬਜ਼ੀ ਬਣਾਉਣ ਦਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਆਲੂ ਗੋਭੀ ਦੀ ਸੁੱਕੀ ਸਬਜ਼ੀ ਬਣਾਉਣ ਦੀ। ਤੇ ਆਪਾਂ ਪਾ ਲਿਆ ਜੀ ਸਰੋਂ ਦਾ ਤੇਲ, ਕਿਉਂਕਿ ਸਰੋਂ ਦੇ ਤੇਲ 'ਚ ਹੀ ਬਣਾਵਾਂਗੇ ਇਹ ਸਬਜ਼ੀ ਆਪਾਂ। ਸਰੋਂ ਦੇ ਤੇਲ 'ਚ ਵਧੀਆ ਟੇਸਟੀ ਬਣਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਕੱਟੇ ਹੋਏ ਆਲੂ ਲੰਬੇ ਲੰਬੇ। ਇਸ ਤਰੀਕੇ ਦੇ ਲੰਬੇ ਲੰਬੇ ਪੀਸ ਕੱਟ ਲਏ ਸੀਗੇ ਜੀ ਆਲੂ ਦੇ ਆਪਾਂ ਨੇ। ਮੋਟੇ ਮੋਟੇ ਪੀਸ ਹੀ ਕੱਟੇ ਸੀਗੇ ਆਪਾਂ ਨੇ ਆਲੂ ਦੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੜਾਈ ਦੇ ਵਿੱਚ ਪਾ ਲਾਂਗੇ। ਇਸ ਤਰੀਕੇ ਨਾਲ ਇਹਨਾਂ ਨੂੰ ਹਿਲਾ ਲਾਂਗੇ ਨਾਲ ਦੀ ਨਾਲ ਆਪਾਂ। ਆਲੂਆਂ ਤੇ ਥੋੜਾ ਜਿਹਾ ਨਮਕ ਪਾ ਲਾਂਗੇ ਜੀ, ਤਾਂ ਕਿ ਇਹ ਜਲਦੀ ਪੱਕ ਜਾਣ ਆਲੂ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਜੀ, ਭੁੰਨ ਲੈਣਾ ਆਲੂਆਂ ਨੂੰ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਪਾਸੇ ਪਲਟਦੇ ਹੋਏ ਇਹਦੇ ਪਕਾ ਲਾਂਗੇ ਆਪਾਂ। ਆਲੂ ਆਪਣੇ ਪੱਕ ਗਏ ਚੰਗੀ ਤਰ੍ਹਾਂ, ਇਹ ਵੇਖੋ ਬਰਾਊਨ ਹੋ ਗਏ ਹੈਗੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਕਿਸੇ ਪਲੇਟ ਦੇ ਵਿੱਚ। ਤੇ ਹੁਣ ਆਪਾਂ ਇਹ ਗੋਭੀ ਦੇ ਪੀਸ ਪਾ ਲਾਂਗੇ ਜੀ ਕੜਾਈ ਦੇ ਵਿੱਚ। ਤੇ ਇਹ ਚੰਗੀ ਤਰ੍ਹਾਂ ਆਪਾਂ ਧੋ ਕੇ ਗੋਭੀ ਨੂੰ ਤੇ ਫਿਰ ਇਹ ਕੱਟੇ ਇਸ ਤਰੀਕੇ ਦੇ ਪੀਸ। ਜ਼ਿਆਦਾ ਵੱਡੇ ਵੀ ਨਹੀਂ ਆਪਾਂ ਨੇ ਕਰਨੇ ਤੇ ਜ਼ਿਆਦਾ ਛੋਟੇ ਵੀ ਨਹੀਂ। ਸਾਰੇ ਪੀਸ ਆਪਾਂ ਇਹ ਫਰਾਈ ਕਰ ਲਾਂਗੇ ਗੋਭੀ ਵੀ ਇਸ ਤਰੀਕੇ ਨਾਲ। ਚੰਗੀ ਤਰ੍ਹਾਂ ਗੋਭੀ ਨੂੰ ਆਪਾਂ ਮਿਕਸ ਕਰ ਲਾਂਗੇ ਤੇਲ ਦੇ ਵਿੱਚ। ਤੇ ਇੱਥੇ ਆਪਾਂ ਥੋੜੀ ਜਿਹੀ ਹਲਦੀ ਪਾ ਲਾਂਗੇ ਜੀ, ਤੇ ਥੋੜਾ ਜਿਹਾ ਆਪਾਂ ਪਾਵਾਂਗੇ ਨਮਕ, ਤਾਂ ਕਿ ਗੋਭੀ ਆਪਣੀ ਜਲਦੀ ਪੱਕ ਜਾਵੇ। ਹੁਣ ਆਪਾਂ ਇਹਨਾਂ ਨੂੰ ਫੇਰ ਮਿਕਸ ਕਰ ਲਾਂਗੇ, ਭੁੰਨ ਲਾਂਗੇ। ਤੇ ਦੇਖੋ ਜੀ, ਇੱਥੇ ਆਪਾਂ ਗੋਭੀ ਨੂੰ ਵੀ ਬਹੁਤ ਚੰਗੀ ਤਰ੍ਹਾਂ ਫਰਾਈ ਕਰ ਲਿਆ ਏ। ਤੇ ਗੋਭੀ ਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਫਰਾਈ ਕਰਿਆ ਜੀ। ਦੇਖੋ ਕਿੰਨੀ ਵਧੀਆ ਫਰਾਈ ਕਰੀ ਹੈ ਗੋਭੀ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਕਿਸੇ ਪਲੇਟ 'ਚ।
ਤੇ ਚੰਗੀ ਤਰ੍ਹਾਂ ਫਰਾਈ ਹੋ ਗਈ ਆ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਤੇ ਇੱਥੇ ਆਪਾਂ ਪਾ ਲਾਂਗੇ ਜੀ ਜੀਰਾ, ਤੇ ਤੇਲ ਆਪਣਾ ਗਰਮ ਹੀ ਹੈਗਾ, ਤੇ ਪਾਵਾਂਗੇ ਰਾਈ, ਥੋੜੀ ਜਿਹੀ ਆਪਾਂ ਪਾਵਾਂਗੇ ਜੀ ਇੱਥੇ ਹਿੰਗ। ਤੇ ਹੁਣ ਆਪਾਂ ਇਹ ਪਾਵਾਂਗੇ ਜੀ ਟਮਾਟਰ, ਦੋ ਟਮਾਟਰ ਦੀ ਪਿਊਰੀ ਬਣਾਈ ਹੋਈ ਆਪਾਂ ਨੇ ਪੀਸ ਕੇ ਇਸ ਤਰੀਕੇ ਨਾਲ ਇਹ ਪਾ ਦਾਂਗੇ। ਚੰਗੀ ਤਰ੍ਹਾਂ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਤੇ ਇੱਕ ਇੱਥੇ ਆਪਾਂ ਪਾਵਾਂਗੇ ਜੀ ਹਰੀ ਮਿਰਚ ਕੱਟੀ ਹੋਈ। ਹੁਣ ਆਪਾਂ ਮਸਾਲੇ ਐਡ ਕਰਾਂਗੇ ਜੀ ਇਹਦੇ ਵਿੱਚ। ਤੇ ਸਵਾਦ ਦੇ ਅਨੁਸਾਰ ਨਮ ਮਿਰਚ ਪਾ ਲੈਣੀ ਹੈ, ਲਾਲ ਮਿਰਚ ਪਾਊਡਰ, ਤੇ ਥੋੜੀ ਜਿਹੀ ਆਪਾਂ ਪਾਵਾਂਗੇ ਇੱਥੇ ਹਲਦੀ, ਤੇ ਨਮਕ ਪਾਵਾਂਗੇ ਟੇਸਟ ਦੇ ਅਨੁਸਾਰ ਹੀ, ਕਿਉਂਕਿ ਪਹਿਲਾਂ ਵੀ ਆਪਾਂ ਨਮਕ ਪਾਇਆ ਹੋਇਆਗਾ। ਤੇ ਟਮਾਟਰਾਂ ਵਾਸਤੇ, ਇਹਨਾਂ ਵਾਸਤੇ ਪਾਵਾਂਗੇ ਆਪਾਂ ਨਮਕ। ਤੇ ਇੱਕ ਚਮਚਾ ਆਪਾਂ ਪਾਵਾਂਗੇ ਧਨੀਆ ਪਾਊਡਰ ਦਾ। ਮਸਾਲਿਆਂ ਨੂੰ ਮਿਕਸ ਕਰ ਲਾਂਗੇ ਆਪਾਂ। ਦੋ ਤੋਂ ਤਿੰਨ ਮਿੰਟ ਹੋ ਗਏ ਜੀ ਮਸਾਲੇ ਪੱਕਦਿਆਂ ਨੂੰ, ਤੇ ਚੰਗੀ ਤਰ੍ਹਾਂ ਮਸਾਲਿਆਂ ਨੇ ਤੇਲ ਛੱਡ ਦਿੱਤਾ ਇਸ ਤਰੀਕੇ। ਤੇ ਇੱਥੇ ਆਪਾਂ ਲੈ ਲਏ ਫਰੋਜ਼ਨ ਮਟਰ ਲੈਤੇ ਹੈਗੇ। ਤੇ ਜੇਕਰ ਤੁਸੀਂ ਤਾਜ਼ੇ ਮਟਰ ਲਓਗੇ ਤਾਂ ਤੁਸੀਂ ਥੋੜ੍ਹੇ ਜਿਹਾ ਉਬਾਲ ਲੈਣੇ ਪਹਿਲਾਂ ਉਹ ਪਾਣੀ 'ਚ, ਫਿਰ ਪਾਉਣੇ ਹੈਗੇ, ਕਿਉਂਕਿ ਆਪਾਂ ਇਹ ਟਮਾਟਰ ਵਗੈਰਾ ਪਹਿਲਾਂ ਚੰਗੀ ਤਰ੍ਹਾਂ ਭੁੰਨ ਲੈਤੇ ਹੈਗੇ। ਇਸ ਤਰੀਕੇ ਨਾਲ ਦੋ ਤੋਂ ਤਿੰਨ ਮਿੰਟ ਆਪਾਂ ਇਹਨਾਂ ਨੂੰ ਵੀ ਪਕਾ ਲਾਂਗੇ ਮਟਰਾਂ ਨੂੰ। ਮਟਰ ਹੁਣ ਆਪਣੇ ਪੱਕ ਚੁੱਕੇ ਜੀ, ਤੇ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਤੇ ਇਹਦਾ ਟੈਂਪਰੇਚਰ ਥੋੜਾ ਜਿਹਾ ਸਹੀ ਹੋਣ ਦੇਵਾਂਗੇ ਆਪਾਂ। ਗੈਸ ਆਪਾਂ ਨੇ ਬੰਦ ਕਰ ਦਿੱਤਾ ਹੈ। ਇੱਥੇ ਆਪਾਂ ਲੈਤਾ ਹੈ ਤਿੰਨ ਤੋਂ ਚਾਰ ਚਮਚ ਦਹੀਂ ਦੇ, ਫਰੈਸ਼ ਦਹੀਂ ਹੈ ਇਹ, ਘੱਟ ਖੱਟੀ, ਤੇ ਇਹ ਆਪਾਂ ਪਾਤੀ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰੀਕੇ ਨਾਲ ਇਸ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ ਇਹਨੂੰ। ਤੇ ਜੇਕਰ ਇਸ ਤਰੀਕੇ ਨਾਲ ਦਹੀਂ ਪਾਵਾਂਗੇ ਤਾਂ ਇਹਦੇ ਵਿੱਚ ਫਟੂਗੀ ਨਹੀਂ ਇਹ।
ਤੇ ਦਹੀਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ ਜੀ। ਹੁਣ ਗੈਸ ਦਾ ਫਲੇਮ ਇੱਥੇ ਆਪਾਂ ਔਨ ਕਰ ਲਿਆ ਜੀ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਇੱਕ ਉਬਾਲਾ ਆਉਣ ਤੱਕ ਤੇ ਇਸੇ ਤਰੀਕੇ ਨਾਲ ਆਪਾਂ ਦਹੀਂ ਨੂੰ ਹਿਲਾਉਂਦੇ ਰਵਾਂਗੇ ਲਗਾਤਾਰ। ਤੇ ਹੁਣ ਦਹੀਂ ਨੂੰ ਉਬਾਲਾ ਆ ਗਿਆ ਜੀ। ਇੱਥੇ ਪਾਵਾਂਗੇ ਜੀ ਕਸਤੂਰੀ ਮੇਥੀ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਜਿਹੜੇ ਆਪਾਂ ਨੇ ਆਲੂ ਤੇ ਗੋਭੀ ਆਪਾਂ ਫਰਾਈ ਕਰਕੇ ਰੱਖੇ ਹੈਗੇ, ਉਹ ਐਡ ਕਰ ਦਾਂਗੇ ਇਹਦੇ ਵਿੱਚ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਹਲਕੇ ਹੱਥ ਨਾਲ, ਇਸ ਤਰੀਕੇ ਨਾਲ ਹਿਲਾਉਂਦੇ ਹੋਏ। ਇਸ ਤਰੀਕੇ ਨਾਲ ਆਪਾਂ ਮਿਕਸ ਕਰਤੇ ਇਹ। ਤੇ ਹੁਣ ਆਪਾਂ ਇੱਥੇ ਟਮਾਟਰ ਲੈਤੇ ਜੀ ਇਸ ਤਰੀਕੇ ਨਾਲ ਕੱਟੇ ਹੋਏ, ਅੱਧਾ ਟਮਾਟਰ ਲਿੱਤਾ ਆਪਾਂ ਨੇ। ਤੇ ਇਹ ਆਪਸ਼ਨਲ ਹੈ, ਜੇਕਰ ਤੁਸੀਂ ਪਾਉਣਾ ਤਾਂ ਪਾ ਸਕਦੇ ਆ। ਤੇ ਇਹ ਵਧੀਆ ਲੱਗਦਾ ਗਾ ਸਬਜ਼ੀ ਦੇ ਵਿੱਚ ਇਸ ਤਰੀਕੇ ਨਾਲ, ਦੇਖਣ 'ਚ ਵੀ ਸੋਹਣੀ ਲੱਗਦੀ ਹੈ ਸਬਜ਼ੀ। ਤੇ ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਮਿਕਸ ਕਰ ਲਾਂਗੇ ਵਿੱਚ, ਇਸ ਤਰੀਕੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ ਜੀ, ਦੋ ਚਮਚ। ਤੇ ਇਹਨੂੰ ਆਪਾਂ ਢੱਕ ਕੇ ਚਾਰ ਤੋਂ ਪੰਜ ਮਿੰਟ ਪਕਾਵਾਂਗੇ ਜੀ, ਘੱਟ ਗੈਸ ਤੇ ਢੱਕ ਕੇ ਇਹਨੂੰ ਪਕਾ ਲੈਣਾਗਾ। ਤੇ ਵਿੱਚ ਵਿੱਚ ਦੀ ਇਹਨੂੰ ਹਿਲਾਉਂਦੇ ਰਹਿਣਾ ਜੀ ਸਬਜ਼ੀ ਨੂੰ। ਤੇ ਵੇਖੋ ਜੀ, ਸਬਜ਼ੀ ਆਪਣੀ ਪੱਕ ਕੇ ਬਿਲਕੁਲ ਤਿਆਰ ਹੈਗੀ। ਤੇ ਹੁਣ ਆਪਾਂ ਥੋੜਾ ਜਿਹਾ ਟੇਸਟ ਵਾਸਤੇ ਗਰਮ ਮਸਾਲਾ ਪਾਵਾਂਗੇ, ਥੋੜਾ ਜਿਹਾ ਪਾਵਾਂਗੇ ਆਪਾਂ, ਜ਼ਿਆਦਾ ਗਰਮ ਮਸਾਲਾ ਨਹੀਂ ਪਾਵਾਂਗੇ ਇਹਦੇ ਵਿੱਚ। ਤੇ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ। ਤੇ ਜੇਕਰ ਤੁਹਾਡੇ ਕੋਲ ਹਰਾ ਧਨੀਆ ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਆ ਹੁਣ। ਤੇ ਆਪਣੇ ਕੋਲੇ ਹਰਾ ਧਨੀਆ ਹੈ ਨਹੀਂ ਸੀਗਾ। ਤੇ ਸਬਜ਼ੀ ਵੇਖੋ ਜੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ, ਬਹੁਤ ਹੀ ਟੇਸਟੀ ਲੱਗਦੀ ਹੈ ਜੀ ਖਾਣ 'ਚ ਵੀ ਇਸ ਤਰੀਕੇ ਦੀ ਸਬਜ਼ੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਸਬਜ਼ੀ ਬਣਾ ਕੇ ਖਾ ਸਕਦੇ ਹੋ ਜੀ। ਹੁਣ ਆਪਣੀ ਸਬਜ਼ੀ ਪੱਕ ਕੇ ਤਿਆਰ ਹੈ ਜੀ ਤੇ ਗੈਸ ਆਪਾਂ ਬੰਦ ਕਰ ਦਾਂਗੇ।
ਤੇ ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਸਬਜ਼ੀ ਬਣਾ ਕੇ ਟਰਾਈ ਜ਼ਰੂਰ ਕਰਨਾ ਜੀ, ਤੇ ਬਹੁਤ ਹੀ ਵਧੀਆ ਇਹ ਟੇਸਟੀ ਸਬਜ਼ੀ ਬਣਦੀ ਹੈਗੀ। ਤੇ ਜਿਵੇਂ ਵਿਆਹ ਸ਼ਾਦੀਆਂ ਦੇ ਵਿੱਚ ਮਿਲਦੀ ਆਪਾਂ ਨੂੰ ਖਾਣ ਨੂੰ ਸੁੱਕੀ ਸਬਜ਼ੀ ਆਲੂ ਗੋਭੀ ਮਟਰ ਦੀ, ਤੇ ਉਸ ਤਰੀਕੇ ਦੀ ਸਬਜ਼ੀ ਬਣ ਕੇ ਤਿਆਰ ਆਪਣੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ।